ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਆਪ ਜੀ ਨੂੰ ਭਲੀ ਪ੍ਰਕਾਰ ਪਤਾ ਹੀ ਹੈ ਕਿ Gurduara gumatsar sahib ਦਾ ਜਥਾ ਉਹ ਜ਼ਿਆਦਾਤਰ ਸੇਵਾ ਨੂੰ ਤਰਜੀਹ ਦਿੰਦਾ ਪਹਿਲ ਦੇ ਆਧਾਰ 'ਤੇ। ਅਤੇ ਤੁਸੀਂ ਵੀਡੀਓ ਰੋਜ਼ਾਨਾ ਦੇਖਦੇ ਹੋ। ਅੱਜ ਜਥਾ ਆਪਣੇ ਗੁਰਦੁਆਰਾ ਸਾਹਿਬ ਦੇ ਅੱਗੋਂ ਜਿਹੜੀ ਸੜਕ ਲੰਘਦੀ ਹੈ ਨਹਿਰ ਤੱਕ, ਉਸ ਦੀ ਸਾਫ਼ ਸਫਾਈ ਕਰ ਰਿਹਾ ਹੈ। ਆਹ ਦਰਖਤਾਂ ਦੀ ਥੱਲੋਂ ਸਾਂਗਾ ਸੰਗਾਈ ਹੋ ਰਹੀ ਹੈ। ਇਹ ਜਿਹੜੀਆਂ ਆਹ ਜਿੱਦਾਂ ਕਿ ਆਹ ਬੇਰੀ ਸੀ, ਆਹ ਦਰਖਤ ਸੀ ਸਾਰੇ ਥੱਲੋਂ ਜ਼ਿਆਦਾ ਵਧੇ ਹੋਏ ਸੀਗੇ, ਆਸੇ ਪਾਸੇ ਫੈਲ ਰਹੇ ਹੋਈਆਂ ਸੀ ਡਾਹਣੀਆਂ, ਉਹ ਫਿਰ ਪਤਾ ਨਹੀਂ ਸੀ ਲੱਗਦਾ। ਇੱਥੇ ਜ਼ਿਆਦਾਤਰ ਐਕਸੀਡੈਂਟ ਦੇ ਚਾਂਸ ਬਣ ਜਾਂਦੇ ਸੀ, ਕਿਉਂ ਇੱਥੇ ਥੋੜ੍ਹਾ ਜਿਹਾ ਮੋੜ ਪੈਂਦਾ ਬੇਰੀ ਦੇ ਕੋਲੇ। ਅਤੇ ਬਾਕੀ ਹੁਣ ਦੀਵਾਲੀ ਆ, ਬਾਕੀ ਖਾਲਸਾ ਫੌਜ ਜਦੋਂ ਕੋਈ ਸਮਾਗਮ ਹੁੰਦਾ ਆਪਣਾ, ਉਦੋਂ ਇਹ ਸਾਰੀ ਸਾਫ਼ ਸਫਾਈ ਕਰਦੀ ਹੈ, ਆਪ ਜੀ ਨੂੰ ਪਤਾ ਹੀ ਆ। ਅਤੇ ਅੱਜ ਵੀ ਜਵਾਕਾਂ ਨੂੰ ਛੁੱਟੀ ਸੀਗੀ ਅਤੇ ਇਹ ਕਹਿੰਦੇ ਬਾਬਾ ਜੀ ਅਸੀਂ ਵੀ ਨਾਲ ਸੇਵਾ ਕਰਾਉਣੀ ਹੈ, ਅਤੇ ਸਾਰੀ ਖਾਲਸਾ ਫੌਜ ਅਤੇ ਆਪਣੀ ਚੱਲ ਰਹੀ ਆ, ਸੇਵਾ ਕਰ ਰਹੀ ਹੈ ਅਤੇ ਸਾਰੇ ਸੇਵਾ ਕਰੀ ਜਾਂਦੇ ਆ। ਆਹ ਸਾਡੇ ਗੋਪਾ ਸਿੰਘ ਜੀ ਸ਼੍ਰੋਮਣੀ ਕਮੇਟੀ ਵਾਲੇ ਆ, ਆਹ ਸਾਰੀ ਸੰਗਤ
ਸੇਵਾ ਕਰੋ।
ਆਹ ਭਾਈ ਉਹ ਸੁਰੇਸ਼ ਸਿੰਘ ਖਾਲਸਾ ਜੀ ਦਾ ਭਾਈ ਆ ਇਹ। ਦੱਸੋ ਵੀਰ ਜੀ ਕਿੱਦਾਂ
ਵਧੀਆ ਵਧੀਆ ਜੀ।
ਹੈਂ, ਤੁਸੀਂ ਖਾਲਸਾ ਸੁਰੇਸ਼ ਸਿੰਘ ਦੇ ਭਾਈ ਹੋ?
ਹਾਂਜੀ ਹਾਂਜੀ।
ਫਿਰ ਮਾੜਾ ਜਿਹਾ ਦਿਖਾਓ ਉਹਨਾਂ ਦਾ ਕੋਈ ਬੋਲਾ ਬਾਲਾ। ਹਾਂਜੀ, ਆਹ ਜਗਸੀਰ ਸਿੰਘ ਆ ਜੀ, ਰਾਗੀ ਸਾਡੇ।
ਇਹ ਬੋਲਦਾ ਹੁੰਦਾ ਜੀ।
ਕੱਦ ਕੋ ਮਧਰੋਂ ਕੋ ਧੋਖੇ ਜੇ ਪਿਆਰ ਜੇ ਤਾਂ ਕਰਕੇ ਤਾਂ ਨੀ।
ਕੱਦ ਕੋ ਮਤਲਬ।
ਅਤੇ ਆਹ ਸਾਰੀ ਖਾਲਸਾ ਫੌਜ ਲੱਗ ਰਹੀ ਹੈ।
ਜੇ ਤਾਂ ਨੀ।
ਅਤੇ ਆਹ ਸਾਡੇ ਜਥੇਦਾਰ ਬਾਬਾ ਹਰਿੰਦਰਪਾਲ ਸਿੰਘ ਜੀ, ਨਾਮ ਬਾਣੀ ਸੇਵਾ ਸਿਮਰਨ ਦੇ ਪੁੰਜ। ਆਹ ਜਿਹੜੀ ਆਪਣੀ ਨਹਿਰ ਤੱਕ ਸੜਕ ਜਾਂਦੀ, ਇਹਦੀ ਸਾਰੀ ਸਾਫ਼ ਸਫਾਈ ਕਰਨੀ ਆ। ਆਹ ਜਿਹੜੇ ਵਾਧੂ ਦਰਖਤ ਥੱਲੋਂ ਵਧੇ ਹੋਏ ਸੀ, ਇਹ ਸਾਰੀ ਇਹਨਾਂ ਦੀ ਕਾਟਿੰਗ ਕਰਕੇ ਇਹਨਾਂ ਨੂੰ ਕਲੀ ਕੁਲੀ ਕਰਨੀ ਆ ਅੱਜ ਸਾਰੀ। ਇੱਕ ਤਾਂ ਦੀਵਾਲੀ ਆ, ਬਾਕੀ ਇਹਨਾਂ ਕਰਕੇ ਐਕਸੀਡੈਂਟ ਦੇ ਚਾਂਸ ਬਣ ਜਾਂਦੇ ਸੀ ਇੱਥੇ।
ਦੁਬਾਰੇ ਬਣਾ, ਲਾਈਵ ਕਰ, ਹੁਣ ਅਸੀਂ ਉਹ ਕਰਾਂਗੇ ਸੇਵਾ।
ਹਾਂਜੀ, ਆਹ ਸਾਰੀ ਖਾਲਸਾ ਫੌਜ ਚੱਲੀ ਜਾਂਦੀ ਆ।
ਆ ਸਾਰੀ ਖਾਲਸਾ ਫੌਜ ਲੱਗ ਰਹੀ ਆ। ਆਹ ਸਾਡੇ ਰਾਗੀ ਸਿੰਘ ਆ ਜੀ, ਹਜੂਰੀ ਜਥਾ। ਇਹ ਸਵੇਰੇ ਇਹ 3 ਵਜੇ ਉੱਠ ਖੜ੍ਹਦੇ ਨੇ, ਇਸ਼ਨਾਨ ਪਾਣ ਕਰਕੇ ਦਮਾਲਾ ਸਜਾ ਕੇ ਐਂ ਖਾਲਸਾ ਫੌਜ ਨਿਹੰਗ ਸਿੰਘ ਤਿਆਰ ਬਰ ਤਿਆਰ ਹੋ ਕੇ। ਇਹ ਜਿਹੜੇ ਇਹ ਸਾਡੇ ਬੁੱਢਾ ਦਲ 'ਚ ਵੀ ਰਹਿ ਕੇ ਆਏ ਨੇ ਗਿਆਨੀ ਮਾਨ ਸਿੰਘ ਜੀ ਕੋਲੇ। ਅਤੇ ਬਾਕੀ ਸੇਵਾ ਵੀ ਉਨੀ ਕਰਦੇ ਆ ਜਿੰਨਾ ਇਹ ਕੀਰਤਨ ਦੀ ਕਰਦੇ ਨੇ, ਦਾਤ ਬਖਸ਼ਦੇ ਨੇ, ਸੰਗਤਾਂ ਨੂੰ ਸੁਣਾਉਂਦੇ ਆ ਕੀਰਤਨ। ਅਤੇ ਸਾਰੀ ਸੰਗਤ ਦਾ ਧੰਨਵਾਦ ਆ। ਸੰਗਤ ਜੀ, ਤੁਸੀਂ ਵੀ ਸੇਵਾ ਵਿੱਚ ਲਾਈਕ, ਕਮੈਂਟ ਕਰਕੇ, ਸ਼ੇਅਰ ਕਰਕੇ ਹਿੱਸਾ ਪਾ ਦਿਆ ਕਰੋ। ਅਤੇ ਬਾਕੀ ਹੁਣ ਸਮਾਂ ਆਹ ਦੀਵਾਲੀ ਦਾ ਤਿਉਹਾਰ ਆ, ਵੱਧ ਚੜ੍ਹ ਕੇ ਸੰਗਤਾਂ Gurduara gumatsar sahib ਆਉਣ, ਸਾਫ਼ ਸਫਾਈ ਕਰਾ ਕੇ ਜਾਣ। ਆਪਾਂ ਘਰਾਂ ਦੀਆਂ ਵੀ ਤਿਆਰੀਆਂ ਸਾਫ਼ ਸਫਾਈਆਂ ਕਰਦੇ ਹਾਂ ਅਤੇ ਸਰਬ ਸਾਂਝੇ ਧਾਰਮਿਕ ਸਥਾਨ ਹੁੰਦੇ ਆ। ਤੁਹਾਡੇ ਚਰਨਾਂ 'ਚ ਵੀ ਬੇਨਤੀ ਹੈ, ਤੁਸੀਂ ਵੀ ਇਹ 'ਚ ਜ਼ਰੂਰ ਸਹਿਯੋਗ ਦਿਆ ਕਰੋ। ਅਤੇ ਬਾਕੀ ਜਿੱਦਾਂ ਜਿੱਦਾਂ ਸੇਵਾ ਚੱਲੂਗੀ ਆਪਾਂ ਵੀਡੀਓ ਪਾਉਂਦੇ ਰਹਾਂਗੇ। ਮਿਲਦੇ ਹਾਂ ਅਗਲੇ ਬਲੌਗ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।